ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੁਰਜੀਤ ਕੌਰ ਹੈ। ਮੈਂ ਇਸ ਨਗਰ ਕੀਰਤਨ ਆਉਣ ਤੇ ਸਾਰਿਆਂ ਨੂੰ ਕਹਿੰਦੇ, ਸਾਰੇ ਵਧਾਈ ਦੇ ਪਾਤਰ ਨੇ। ਕੋਟ ਕੋਟ ਪ੍ਰਣਾਮ ਉਹਨਾਂ ਸ਼ਹੀਦਾਂ ਨੂੰ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਲ 350 ਸਾਲਾ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਵੱਲੋਂ ਮਨਾਇਆ ਗਿਆ। ਜੇ ਸਰਕਾਰਾਂ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਬੱਚੇ ਨਸ਼ਿਆਂ ਤੋਂ ਬਚ ਸਕਦੇ ਨੇ, ਕਿਉਂਕਿ ਪਹਿਲਾਂ ਬੱਚਿਆਂ ਨੂੰ ਕਹਾਣੀਆਂ ਸੁਣਾਈਆਂ ਜਾਂਦੀਆਂ ਸੀ, ਨਾ ਕੋਈ ਮੀਡੀਆ ਸੀ, ਨਾ ਕੋਈ ਟੈਲੀਵਿਜ਼ਨ ਹੁੰਦੇ ਸੀ। ਹੁਣ ਟੈਲੀਵਿਜ਼ਨ ਤੇ ਮੀਡੀਆ ਨੇ ਬਹੁਤ ਫਰਕ ਪੈ ਗਿਆ ਬੱਚਿਆਂ ਦਾ। ਤੇ ਸਾਰੇ ਇਸ ਤਰ੍ਹਾਂ ਹੀ ਜੇ ਮਨਾਇਆ ਕਰਨ, ਬੜੀ ਖੁਸ਼ੀ ਦੀ ਗੱਲ ਹੈ। ਤੇ ਆਮ ਤਾਂ ਲੋਕ ਮਨਾਉਂਦੇ ਸੀ, ਪਹਿਲੀ ਵਾਰ ਮੈਂ ਤਾਂ ਦੇਖਿਆ ਵੀ ਪੰਜਾਬ ਸਰਕਾਰ ਨੇ ਹਿੰਮਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਨਗਰ ਕੀਰਤਨ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ, ਜੋ ਕਿ 350 ਸਾਲਾ ਸ਼ਹੀਦੀ ਗੁਰਪੁਰਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 25 ਨਵੰਬਰ ਨੂੰ ਆ ਰਿਹਾ ਹੈ, ਜੋ ਕਿ ਸਮੂਹ ਹੀ ਸਿੱਖ ਸੰਗਤਾਂ ਅਤੇ ਹੋਰ ਧਰਮਾਂ ਵੱਲੋਂ ਬੜੇ ਚਾਅ ਤੇ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦਾ ਇਹ ਨਗਰ ਕੀਰਤਨ ਸ੍ਰੀ ਦਮਦਮਾ ਸਾਹਿਬ ਤੋਂ ਹੁੰਦਾ ਹੋਇਆ ਹਾਜੀ ਰਤਨ ਚੌਂਕ, ਗੁਰਦੁਆਰਾ ਸਾਹਿਬ ਹਾਜੀ ਰਤਨ ਦੀ ਸੰਗਤ ਵੱਲੋਂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇੱਥੇ ਪੜਾਅ ਹੋਇਆ। ਸੰਗਤਾਂ ਵਾਸਤੇ ਸਜਾਵਟੀ ਗੇਟ ਅਤੇ ਚਾਹ ਪਾਣੀ ਦੇ ਲੰਗਰ ਦੇ ਪ੍ਰਬੰਧ ਕੀਤੇ ਗਏ। ਇਸੇ ਤਰ੍ਹਾਂ ਇਹ ਨਗਰ ਕੀਰਤਨ ਆਪਣੇ ਪੜਾਵਾਂ ਨੂੰ ਪੂਰਾ ਕਰਦਾ ਹੋਇਆ 22 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮਾਪਤੀ ਹੋਵੇਗੀ। ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਸਮੂਹ ਸੰਗਤਾਂ ਤੇ ਸਮੁੱਚੇ ਸਿੱਖ ਪੰਥ ਤੇ ਖਾਲਸਾ ਪੰਥ ਤੇ ਕਿਰਪਾ ਕਰਨ ਔਰ ਸਭ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ ਅਤੇ ਇਹ ਦਾਤ ਬਖਸ਼ਣ ਕਿ ਆਪਾਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਨਛੱਤਰ ਸਿੰਘ ਮਾਨਸਾ ਆ, ਹਲਕਾ ਮੌੜ।
ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਨਗਰ ਕੀਰਤਨ ਬਠਿੰਡਾ
ਅੱਜ ਦਾ ਜੋ ਨਗਰ ਕੀਰਤਨ ਦਮਦਮਾ ਸਾਹਿਬ ਦੀ ਧਰਤੀ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ 350 ਸਾਲਾਂ ਨੂੰ ਮਨਾਉਣ ਦੇ ਖਾਤਰ ਨਗਰ ਕੀਰਤਨ ਆਇਆ ਹੈ ਬਠਿੰਡੇ ਦੀ ਧਰਤੀ ਤੇ। ਮੈਂ ਆਪਣਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਕਿ ਐਡਾ ਵੱਡਾ ਉਪਰਾਲਾ ਕੀਤਾ, ਔਰ ਸੰਗਤ ਨੂੰ ਕੋਟ ਕੋਟ ਪ੍ਰਣਾਮ ਗੁਰੂ ਤੇਗ ਬਹਾਦਰ ਸ਼ਹੀਦੀ ਨੂੰ ਸਮਰਪਿਤ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੂਰੀ ਸੰਗਤ ਨੂੰ ਔਰ ਪੂਰੀ ਲੁਕਾਈ ਨੂੰ ਬੇਨਤੀਆਂ ਕਰਦਾ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਮਨਾਉਂਦੇ ਹੋਏ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਦੇ ਰਹੋ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਚਾਨਣ ਹੋਵੇ ਕਿ ਸਾਡੇ ਗੁਰੂਆਂ ਨੇ ਸਾਡੇ ਖਾਤਰ ਕਿੱਡੀ ਵੱਡੀ ਕੁਰਬਾਨੀ ਕੀਤੀ ਤੇ ਮਨੁੱਖਤਾ ਦੇ ਜ਼ੁਲਮ ਦੇ ਖਿਲਾਫ ਲੜਾਈ ਲੜੀ।
ਲੱਗਦਾ ਨਹੀਂ ਮਾਂ ਪਿਓ ਨੂੰ ਵੀ ਜਿਹੜਾ ਸਿੱਖਿਆ ਦੇਣੀ ਚਾਹੀਦੀ ਆ?
ਬਿਲਕੁਲ ਜੀ।
ਕਹਾਣੀਆਂ ਸੁਣਾਉਣੀਆਂ ਚਾਹੀਦੀਆਂ।
ਬਿਲਕੁਲ ਜੀ।
ਸਿੱਖੀ ਨਾਲ ਜੁੜ
ਬਿਲਕੁਲ, ਬਿਲਕੁਲ ਜੀ। ਮਾਂ ਬਾਪ ਨੂੰ ਅੱਗੇ ਮੈਂ ਦੇਖਦਾ ਹੁੰਦਾ ਬਸ ਹੁੰਦੇ ਵੀ ਸਾਡੇ ਮਾਂ ਬਾਪ ਕਿਤੇ ਨਾ ਕਿਤੇ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਤੇ ਸਾਡੇ ਬੱਚੇ ਵੀ ਮਾਂ ਬਾਪ ਦੇ ਸੰਦੇਸ਼ ਤੋਂ ਕੁਛ ਨਾ ਕੁਛ ਦੂਰ ਹੋ ਗਏ। ਤੇ ਮਾਂ ਬਾਪ ਨੂੰ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੇ ਬੱਚਿਆਂ ਨੂੰ ਸਾਡੇ ਗੁਰੂਆਂ ਦਾ ਇਤਿਹਾਸ ਔਰ ਸਾਡੇ ਗੁਰੂਆਂ ਨੇ ਜੋ ਵੀ ਮਨੁੱਖਤਾ ਦੀ ਖਾਤਰ ਕੁਰਬਾਨੀਆਂ ਕੀਤੀਆਂ, ਜ਼ਰੂਰ ਚਾਨਣਾ ਪਾਉਣਾ ਚਾਹੀਦਾ ਹੈ। ਸੋ
ਹਾਂਜੀ ਬਾਬਾ ਜੀ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਅਸੀਂ ਨਗਰ ਕੀਰਤਨ ਦੀ ਸੇਵਾ ਨਿਭਾ ਰਹੇ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦਾ 350 ਸਾਲਾ ਸਰਕਾਰ ਮਨਾ ਰਹੀ ਹੈ, ਜਿਹੜਾ ਬਹੁਤ ਵਧੀਆ ਉਤਸ਼ਾਹ ਹੈ, ਸੰਗਤਾਂ ਸਾਰੇ ਬਹੁਤ ਪਿਆਰ ਭਾਵਨਾ ਨਾਲ ਮਨਾ ਰਹੇ ਨੇ।
ਕਿੱਥੋਂ ਚੱਲੇ, ਕਿੱਥੇ ਜਾਣਾ ਜੀ?
ਦਮਦਮਾ ਸਾਹਿਬ ਤੋਂ ਚੱਲਿਆ। ਅੱਜ ਦੀ ਸਟੇ ਮਸਤੂਆਣਾ ਸਾਹਿਬ ਹੈ ਸੰਗਰੂਰ ਦੇ ਕੋਲ। ਸਵੇਰੇ ਚੱਲੇਗਾ ਉੱਥੋਂ, ਫਿਰ ਮੋਹਾਲੀ ਸਟੇ ਹੈ, ਫਿਰ ਮੋਹਾਲੀ ਤੋਂ ਚੱਲ ਕੇ 22 ਤਰੀਕ ਨੂੰ ਚਾਰੋਂ ਨਗਰ ਕੀਰਤਨ ਇਕੱਠੇ ਹੋ ਜਾਣਗੇ ਸ੍ਰੀ ਅਨੰਦਪੁਰ ਸਾਹਿਬ।